ਨਮਸਕਾਨ ਮੈਂ ਯੂਕੇ ਉਪ 5 ਜਨਵਰੀ 2024 ਨੂੰ ਗਈ ਸੀ ਸਟੱਡੀ ਵੀਜ਼ਾ ਸੀ ਮੇਰਾ ਮੈਯੂਕੇ ਵੈਲਿਡ ਸੀ ਅਸੀਂ ਘੁੰਮਣ ਗਏ ਸੀ ਤੇਜਵਾਨਾ ਤੱਕ ਤੇ ਉਸ ਤੋਂ ਬਾਅਦ ਸਾਨੂੰ ਰੋਕਿਆ ਵੀ ਤੁਹਾਨੂੰ ਆਣਗੇ ਉਹ ਤੁਹਾਨੂੰ ਲੈ ਕੇ ਜਾਣਗੇ ਤੇ ਅਸੀਂ ਵੀ ਵੇਟ ਕੀਤਾ ਸਾਨੂੰ ਖੁਦ ਆਏ ਲੈ ਕੇ ਗਏ ਸਾਨੂੰ ਬਹੁਤ ਦੇ ਬਿਹੇਵ ਕੀਤਾ ਉੱਥੇ ਜਾ ਕੇ ਤੇ ਥੋੜੇ ਦਿਨਾਂ ਬਾਅਦ ਸਾਨੂੰ 10 ਦਿਨ ਉਹਨਾਂ ਨੇ ਰੱਖਿਆ ਬਹੁਤ ਧਿਆਨ ਰੱਖਿਆ ਤੇ 10 ਦਿਨਾਂ ਬਾਅਦ ਉਹਨਾਂ ਨੇ ਸਾਨੂੰ ਇੱਥੇ ਇੰਡੀਆ ਲੈ ਕੇ ਵਾਪਸ ਛੱਡਤਾ ਤੇ ਕਹਿੰਦਾ ਤੁਸੀਂ ਰਿਪੋਰਟ ਅਸੀਂ ਤਾਂ ਕੁਝ ਕੀਤਾ ਵੀ ਨਹੀਂ ਬਿਨਾਂ ਗੱਲ ਤੋਂ ਅੱਗੇ ਤੇਜਵੰਦ ਤੁਹਾਨੂੰ ਕੌਣ ਲੈਣ ਆਇਆ ਸੀਗਾ ਉਹਨਾਂ ਨੇ ਤੁਹਾਨੂੰ ਕੁਝ ਦੱਸਿਆ ਵੀ ਕਿਉਂ ਤੁਹਾਨੂੰ ਉੱਧਰ ਲੈ ਕੇ ਚੱਲੇ ਆਇਆ ਜਾਂ ਕਿਸ ਤਰ੍ਹਾਂ ਨਹੀਂ ਉਹਨਾਂ ਨੇ ਸਾਨੂੰ ਕੁਝ ਵੀ ਨਹੀਂ ਦੱਸਿਆ ਸਿਰਫ ਸਹੀ ਵੇਟ ਕੀਤੀ ਉਹ ਆਏ ਸਾਨੂੰ ਬਿਠਾਇਆ ਬੱਸ 'ਚ ਤੇ ਲੈ ਕੇ ਗਏ ਸਾਨੂੰ ਕੈਲੀਫੋਰਨੀਆ ਪੁਲਿਸ ਵਾਲੇ ਲੈਣ ਆਏ ਸੀ ਤੇ ਸਾਨੂੰ ਬਹੁਤ ਦੇ ਬੇਵਕੀ ਤੇ ਸਾਨੂੰ ਬੱਸ 'ਚ ਬਿਠਾਇਆ ਆਰਾਮ ਨਾਲ ਸਾਡੇ ਬੈਗ ਰੱਖੇ ਤੇ ਉਹ ਬਾਅਦ 'ਚ ਸਾਨੂੰ ਇਟਲੀ ਆਇਆ ਸੀ ਤਾਂ ਸ਼ੌਕਾ ਬਿਨਾ ਵਾ ਤੋਂ ਇੰਡੀਆ ਆ ਗਏ ਸੀ ਮਸਤਨ ਕੁਛ ਨਹੀਂ ਦੱਸਿਆ ਕਿ ਅਸੀਂ ਕਿੱਥੇ ਲੈ ਕੇ ਨਹੀਂ ਸਾਨੂੰ ਉਹਨਾਂ ਨੇ ਉੱਥੇ ਵੀ ਜਦੋਂ ਫਲਾਈਟਸ ਬਿਠਾਇਆ ਫਲਾਈਟਸ ਵੀ ਨਹੀਂ ਸਾਨੂੰ ਦੱਸਿਆ ਅਸੀਂ ਵਾਪਸ ਇੰਡੀਆ ਆ ਰਹੇ ਹਾਂ ਅਸੀਂ ਇੱਥੇ ਆ ਕੇ ਸਾਨੂੰ ਪਤਾ ਲੱਗਿਆ ਸੀ ਇੰਡੀਆ ਵਾਪਸ ਆਣ ਜਦੋਂ ਇੱਥੇ ਲੈਂਡ ਹੋਏ ਮੈਂ ਕੀ ਤੁਸੀਂ ਕਹਿੰਦੇ ਹੋ ਕਿ ਮਤਲਬ ਅਪੀਲ ਕੀ ਕਰਦੇ ਹੋ ਸਰਕਾਰਾਂ ਨੂੰ ਵੀ ਤੁਹਾਡਾ ਕਿੰਨਾ ਤੱਕਾ ਹੋ ਗਿਆ ਤੱਕਾ ਤਾਂ ਵੀਰੇ ਸਾਰਾ ਤੱਕਾ ਹੀ ਗਿਆ ਹੈ ਬਿਨਾਂ ਗੱਲ ਤੋਂ ਅਸੀਂ ਵਾਪਸ ਆ ਗਏ ਸਾਡੇ ਕੋ ਵੈਲਿਡ ਵੀਜ਼ਾ ਸੀ ਸੀ ਲੀਗਲ ਗਏ ਅਸੀਂ ਕੋਈ ਬਾਰਡਰ ਕਰਾਸ ਨਹੀਂ ਕੀਤਾ ਅਸੀਂ ਕੋਈ ਕੰਟੀਨੈਂਟ ਉੱਪਰ ਕੋਈ ਕੁਝ ਨਹੀਂ ਕੀਤਾ ਬਿਲਕੁਲ ਲੀਗਲ ਅਸੀਂ ਖੜੇ ਹਾਂ ਤੇ ਸਾਨੂੰ ਆ ਕੇ ਲੈ ਕੇ ਗ ਤੁਹਾਡਾ ਕੋਈ ਵੀ ਲੀਗਲ ਵੀਜ਼ਾ ਹੈਗਾ ਹਾਂਜੀ ਮੇਰੇ ਕੋ 2 ਸਾਲ ਦਾ ਹੁਣ ਵੀ ਲੀਗਲ ਵੀਜ਼ਾ ਜੇ ਸਾਨੇ ਇਮੀਗ੍ਰੇਸ਼ਨ ਕਹ ਰਿਹਾ ਤੁਸੀਂ ਕਿਤੇ ਵੀ ਨਹੀਂ ਆ ਸਕਦੇ 5 ਸਾਲ ਇਹ ਤਾਂ ਕੋਈ ਰਾਈਟ ਨਹੀਂ ਆਸੀ ਕਿਤੇ ਵੀ ਨਹੀਂ ਜਾ ਸਕਦੇ 5 ਸਾਲ ਕਹਿੰਦੇ ਤੁਸੀਂ ਛੱਡ ਨਹੀਂ ਸਕਦੇ ਅਸਾਂ ਨੇ ਜੋਸੜਨਾ ਤੱਕ ਸਾਡੇ ਵੱਲ ਦੇਖਿਆ ਜਾਵੇ ਸਾਡੇ ਵੱਲੇ ਕੰਮ ਪੂਰਾ ਕੀਤਾ ਜਾਵੇ ਜੋ ਹੋਇਆ ਸਭ ਕਲੀਅਰ ਹੋਵੇ ਕਿੰਨਾ ਤੱਕਾ ਹੋ ਗਿਆ ਕੀ ਕਹੋਗੇ ਤੁਸੀਂ ਅਜ ਤਾਂ ਆਪਣੇ ਬੱਚੇ ਦੇ ਫਿਊਚਰ ਵਾਂਗ ਪਿੱਛੇ ਭੇਜਿਆ ਸੀਗਾ ਬੱਚੇ ਦਾ ਤੱਕਾ ਹੋ ਗਿਆ ਜੀ ਉਹ ਦੇਖਣਾ ਚਾਹੀਦਾ ਹੁਣ ਤੁਹਾਨੂੰ ਸਰਕਾਰਾਂ ਨੂੰ ਕਿਸ ਸਰਮਦੋ ਲੋ ਵਿਟੋਰੀ ਕਿੰਨੇ ਬੱਚੇ ਆ ਤੇ ਚਾਰ ਕੁੜੀਆਂ ਮੇਰੀ ਇਹ ਵੱਡੀ ਕੁੜੀਆਂ ਸਭ ਤੋਂ ਜੀ ਠੀਕ ਹੈ ਜੀ ਕੀ ਕਹੋਗੇ ਕਿਸ ਸਰਮਦੋ ਆਪਣੇ ਬੱਚੇ ਨੂੰ ਬਾਹਰ ਭੇਜਿਆ ਸੀ ਲੋਨ ਲੈ ਕੇ ਭੇਜਿਆ ਸੀ ਬੱਚੇ ਨੂੰ ਬਾਹਰ ਜੀ ਤੇ ਬਸ ਆ ਹੋ ਗਿਆ ਜਿਹੜਾ ਸਾਨੂੰ ਪਤਾ ਹੀ ਇਸ ਬਾਰੇ ਬੱਚਾ ਸੈੱਟ ਕਰਨ ਵਿੱਚੇ ਬੱਚੇ ਨੂੰ ਭੇਜਿਆ ਸੀਗਾ ਜੀ ਉਹ ਬੱਚਾ ਸੈੱਟ ਹੋ ਜਗਾ ਬੱਚੇ ਦੂਜੇ ਵੀ ਸੈੱਟ ਹੋ ਜਾਣਗੇ ਜੀ ਪਰ ਹੁਣੇ ਵਾਪਸ ਆ ਗਈ ਬਾਕੀ ਸਰਕਾਰ ਨੂੰ ਦੇਖਣਾ ਚਾਹੀਦਾ ਕੀ ਬਣ ਸਕਦਾ ਇਹਦਾ ਕੀ ਕਿਸਰ ਬੱਚੀ ਨੂੰ ਹਾਸਲ ਦਿੱਤਾ ਹੈ ਕੀ ਲੱਗਦਾ ਕਿ ਇਹਦੇ ਵਿੱਚ ਹੁਣ ਪੰਜਾਬ ਸਰਕਾਰ ਕੁਝ ਕਰ ਸਕਦੀ ਹੈ ਇਹ ਪਰਿਵਾਰ ਦੇ ਨਾਲ ਸਾਡੇ ਬੜੇ ਪੁਰਾਣੇ ਪਰਿਵਾਰਕ ਰਿਸ਼ਤੇ ਹਨ ਜਿੱਥੇ ਇੱਕ ਫਾਦਰ ਨੇ ਆਪਣੀਆਂ ਚਾਰਾਂ ਧੀਆਂ ਦੇ ਬੈਟਰ ਫਿਊਚਰ ਨੂੰ ਦੇਖ ਕੇ ਆਪਣੀ ਬੱਚੀ ਨੂੰ ਜਿੰਵੇਂ ਕਿਵੇਂ ਆਪਣੀ ਜਿਹੜੀ ਜ਼ਿੰਦਗੀ ਦੀ ਕਮਾਈ ਸੀ ਉਹ ਲਗਾ ਕੇ ਵਿਦੇਸ਼ ਭੇਜਿਆ ਮੈਂ ਤਾਂ ਹੈਰਾਨ ਇਸ ਗੱਲ ਤੇ ਹਾਂ ਕਿ ਬੱਚੀ ਯੂਕੇ ਪੜ੍ਹਨ ਗਈ ਸੀ ਉਹਦੇ ਕੋਲ ਅਜੇ 2 ਸਾਲ ਦਾ ਵੀਜ਼ਾ ਹੈਗਾ ਯੂਕੇ ਤੋਂ ਅਮਰੀਕਾ ਦੇ ਵਿੱਚ ਇੱਕ ਪ੍ਰਵੀਜ਼ਨ ਆ ਬੱਚਿਓ ਤੇਜਵਾਨ ਜਿਹੜੀ ਉੱਥੇ ਕੋਈ ਜਗ੍ਹਾ ਉੱਥੇ ਜਾ ਸਕਦੇ ਆ ਬਾਰਡਰ ਤੇ ਘੁੰਮ ਸਕਦੇ ਆ ਬਾਰਡਰ ਤੇ ਘੁੰਮ ਸਕਦੇ ਆ ਸਾਡੀ ਧੀ ਘੁੰਮਣ ਗਈ ਸੀ ਉੱਥੇ ਘੁੰਮਦੇ ਘੁੰਮਦੇ ਨੂੰ ਆਪ ਹੀ ਲੈ ਗਏ ਤੇ ਸਾਰਾ ਕੁਝ ਹੋ ਗਿਆ ਇਹ ਜਿਹੜਾ ਸਰਕਾਰਾਂ ਤੋਂ ਆਸਤੀ ਰੱਖੀ ਜਾਂਦੀ ਉਹ ਵੀ ਇੱਕ ਅਮਰੀਕਾ ਵਰਗੇ ਕੰਟਰੀ ਤੋਂ ਜਿਹੜਾ ਦੁਨੀਆਂ 'ਚ ਵਰਲਡ ਵਾਈਡ ਮਸ਼ਹੂਰ ਆ ਅੱਜ ਸਾਨੂੰ ਜ਼ਰੂਰ ਇਹ ਲੱਗ ਰਿਹਾ ਪਰ ਅਸੀਂ ਪਰਮਾਤਮਾ ਦਾ ਲੱਖ ਲੱਖ ਸ਼ੁਕਰਗੁਜ਼ਾਰ ਆ ਕਿ ਸਾਡੀ ਧੀ ਸਾਡੇ ਘਰੇ ਸਹੀ ਸਲਾਮਤ ਆ ਆਪਦੇ ਪਰਿਵਾਰ 'ਚ ਬੈਠੀ ਆ ਜ਼ਿੰਦਗੀ 'ਚ ਜਿਹੜੀ ਜਮਾ ਪੂੰਜੀ ਖਤਮ ਹੋਈ ਆ ਉਹ ਤਾਂ ਫੇਰ ਭਰ ਜਾਂਦੀ ਆ ਪਰ ਬੱਚਿਆਂ ਵਰਗੀ ਦੇਣ ਜਿਹੜੀ ਬੱਚੇ ਦੀ ਦੇਣ ਆ ਉਹ ਨਹੀਂ ਕਿਤੇ ਭਰਦੀ ਹੁਣ ਮੈਂ ਜ਼ਰੂਰ ਇਸ ਗੱਲ ਦੀ ਸੀਐਮ ਸਾਹਿਬ ਨਾਲ ਗੱਲ ਕਰੂੰਗੀ ਜਿੰਨਾ ਵੱਧ ਤੋਂ ਵੱਧ ਜੋ ਹੋ ਸਕਿਆ ਮੇਰੇ ਵੱਲੋਂ ਸਾਡੀ ਪਾਰਟੀ ਵੱਲੋਂ ਸਰਕਾਰ ਵੱਲੋਂ ਅਸੀਂ ਕਰਾਂਗੇ